ਨਮਸਕਾਰ ਜੀ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਇਸ ਵੇਲੇ ਦੀ ਇੱਕ ਖਬਰ ਇਹ ਹੈ ਕਿ ਕਰਫਿਊ ਲੱਗਾ ਹੋਇਆ ਆ। ਪੰਜਾਬ ਪੁਲਿਸ ਕਿਸ ਤਰ੍ਹਾਂ ਸਹਿਯੋਗ ਕਰ ਰਹੀ ਹੈ, ਇਹ ਤੁਹਾਨੂੰ ਇਸ ਛੋਟੇ ਜਿਹੇ ਕਲਿੱਪ ਦੇ ਵਿੱਚ ਅਸੀਂ ਦਿਖਾਉਣ ਜਾ ਰਹੇ ਹਾਂ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।
ਵਾਸੀਆਂ ਨੂੰ ਬਾਰ-ਬਾਰ ਬੇਨਤੀ ਕੀਤੀ ਜਾਂਦੀ ਹੈ ਕਿ ਆਪਾਂ ਘਰਾਂ ਦੇ ਵਿੱਚ ਰਹੀਏ, ਪਰਮਾਤਮਾ ਅੱਗੇ ਅਰਦਾਸਾਂ ਕਰੀਏ, ਲੋਕ ਭਲਾਈ ਲਈ ਅਰਦਾਸਾਂ ਕਰੀਏ, ਕਿਉਂਕਿ ਤੁਸੀਂ ਸਭ ਜਾਣਦੇ ਹੋ, ਇਸ ਬਿਮਾਰੀ ਤੋਂ ਕੰਟਰੋਲ ਕਰਨ ਲਈ ਡਾਕਟਰਾਂ ਦਾ ਜ਼ੋਰ ਲੱਗ ਚੁੱਕਾ, ਪਰ ਕੰਟਰੋਲ ਨਹੀਂ ਹੋਈ। ਤੋ ਸਾਡਾ ਹੁਣ ਇੱਕੋ ਇੱਕ ਸਹਾਰਾ, ਅਸੀਂ ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸਾਂ ਕਰੀਏ, ਘਰਾਂ 'ਚ ਬੈਠ ਕੇ ਲੋਕ ਭਲਾਈ ਲਈ ਅਰਦਾਸਾਂ ਕਰੀਏ, ਤਾਂ ਜੋ ਇਸ ਨਾਮੁਰਾਦ ਬਿਮਾਰੀ ਤੋਂ ਬਚਿਆ ਜਾ ਸਕੇ। ਪੁਲਿਸ ਨੂੰ ਚਲਾਕੀਆਂ ਨਾ ਦਿਖਾਓ। ਪੁਲਿਸ ਗਈ ਤੇ ਅਸੀਂ ਬਾਹਰ ਆ ਗਏ। ਵੀਰ ਜੀ, ਬਾਜੋ ਬਾਹਰ, ਕਰੋਨਾ ਖੜਾ, ਕਰੋਨਾ ਖੜਾ।